ਹਾਂਜੀ, Rajvir Jawanda ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਹੁਣ Rajvir Jawanda ਦੀ ਪਤਨੀ ਤੇ ਵੱਡੇ ਦੋਸ਼ ਲੱਗਦੇ ਆ। ਕਿਹੜੇ ਦੋਸ਼ ਲੱਗਦੇ ਆ? Rajvir Jawanda ਦੀ ਮੌਤ ਤੋਂ ਬਾਅਦ ਰੰਗ ਬਿਰੰਗੇ ਸੂਟ ਪਾਏ ਜਾਂਦੇ, ਇਹ ਲੋਕਾਂ ਦਾ ਕਹਿਣਾ, ਟਿੱਪਣੀਆਂ ਕੀਤੀਆਂ ਜਾਂਦੀਆਂ ਤੇ ਮੂੰਹ ਤੇ ਮਾਸਕ ਲੱਗਿਆ ਹੋਇਆ। ਤੇ ਪਹਿਲਾਂ ਇੱਕ ਵੀਡੀਓ ਸਾਂਝੀ ਕਰ ਦਈਏ ਬਾਈ, ਕਿਉਂਕਿ ਸਾਡਾ ਪੰਜਾਬ ਮਾੜਾ ਜਿਹਾ ਕੋਈ ਸੁਰਾਖ ਦੇ ਜੇ ਤਾਂ ਬਦਨਾਮ ਕਰਨ ਨੂੰ ਤਿਆਰ ਹੋ ਜਾਂਦਾ। ਤੇ ਪਹਿਲਾਂ ਹੁਣ ਇੱਕ ਵੀਡੀਓ, ਪੂਰੀ ਗੱਲਬਾਤ ਹੈ ਕੀ ਆ, ਇੱਕ ਵੀਡੀਓ ਸਾਹਮਣੇ ਆ ਗਈ ਆ, ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਰਾਜਵੀਰ ਦੀ ਪਤਨੀ ਤੇ ਲੱਗੇ ਇਲਜ਼ਾਮਾਂ ਨੇ ਪੰਜਾਬੀ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਰੰਗ ਬਰੰਗਾ ਸੂਟ ਪਾਉਣ, ਹੱਥ ਵਿੱਚ ਪਰਸ ਫੜਨ ਤੇ ਮੂੰਹ ਤੇ ਮਾਸਕ ਪਾਉਣ ਤੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਹਨ। ਪਰ ਸੱਚਾਈ ਕੀ ਹੈ? ਰਾਜਵੀਰ ਦੀ ਮਾਂ ਨੇ ਵੀ ਇਸ ਬਾਰੇ ਆਪਣਾ ਪੱਖ ਸਾਫ਼ ਕੀਤਾ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਉਸੇ ਸੱਚਾਈ ਦੀ, ਜੋ ਕਿਸੇ ਨੇ ਪੂਰੀ ਤਰ੍ਹਾਂ ਨਹੀਂ ਸੁਣੀ। ਤੇ ਇਸ ਵੀਡੀਓ ਨੂੰ ਪੂਰਾ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਵਿਸ਼ਾ ਸਿਰਫ ਇੱਕ ਪਰਿਵਾਰ ਦਾ ਨਹੀਂ, ਸਗੋਂ ਪੂਰੇ ਸਮਾਜ ਦੀ ਸੋਚ ਦਾ ਪ੍ਰਤੀਬਿੰਬ ਹੈ। ਰਾਜਵੀਰ ਜਵੰਦੇ ਨੂੰ ਇਹ ਸੰਸਾਰ ਛੱਡੇ ਹੁਣੇ ਹੀ 30 ਦਿਨ ਦੇ ਕਰੀਬ ਹੋਏ ਹਨ। ਪਰਿਵਾਰ ਅਜੇ ਵੀ ਉਸ ਅਸਹਿਣ ਦੁੱਖ ਵਿੱਚ ਡੁੱਬਿਆ ਹੋਇਆ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਲੋਕ ਇਸ ਸਮੇਂ ਹਮਦਰਦੀ ਨਹੀਂ, ਸਗੋਂ ਨਿਸ਼ਾਨੇਬਾਜ਼ੀ ਕਰ ਰਹੇ ਹਨ। ਰਾਜਵੀਰ ਦੀ ਪਤਨੀ, ਜਿਸ ਨੇ ਆਪਣਾ ਜੀਵਨ ਸਾਥੀ ਗੁਆ ਲਿਆ, ਉਸ ਉੱਤੇ ਸੋਸ਼ਲ ਮੀਡੀਆ ਤੇ ਸਵਾਲ ਉਠਾਏ ਜਾ ਰਹੇ ਹਨ ਕਿ ਉਸ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟਾ ਦੁਪੱਟਾ ਕਿਉਂ ਨਹੀਂ ਲਿਆ, ਉਸ ਦੇ ਹੱਥ ਵਿੱਚ ਪਰਸ ਕਿਉਂ ਸੀ ਤੇ ਮੂੰਹ ਤੇ ਮਾਸਕ ਕਿਉਂ ਪਾਇਆ ਹੋਇਆ ਸੀ। ਸੋਚੋ ਜਰਾ ਕਿ ਅਸੀਂ ਇੰਨੇ ਬੇਬਸ ਹੋ ਗਏ ਹਾਂ ਕਿ ਇੱਕ ਵਿਅਕਤੀ ਦੇ ਦੁੱਖ ਨੂੰ ਉਸ ਦੇ ਕੱਪੜਿਆਂ ਦੇ ਰੰਗ ਨਾਲ ਤੋਲਦੇ ਹਾਂ। ਜਿਹੜੀ ਔਰਤ ਅਚਾਨਕ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡੇ ਦੁੱਖ ਨਾਲ ਟੁੱਟ ਗਈ ਹੋਵੇ, ਉਸ ਨੂੰ ਇਹ ਸੋਚਣ ਦਾ ਵੀ ਸਮਾਂ ਕਿੱਥੋਂ ਮਿਲੇਗਾ ਕਿ ਉਹ ਕਿਹੜਾ ਰੰਗ ਪਾਏ ਜਾਂ ਕਿਹੜੀ ਚੀਜ਼ ਫੜੇ? ਕੀ ਉਹ ਦੁੱਖ ਦੀ ਘੜੀ ਵਿੱਚ ਬੁਟੀਕ ਦਾ ਚੱਕਰ ਲਗਾਉਣ ਜਾਵੇਗੀ? ਜਦੋਂ ਦਿਲ ਥੰਮ ਜਾਵੇ ਤੇ ਅੱਖਾਂ ਸੁੱਕ ਜਾਣ, ਉਸ ਵੇਲੇ ਕਿਸੇ ਰਿਵਾਜ ਜਾਂ ਰੰਗ ਦੀ ਸੋਚ ਆਉਂਦੀ ਹੀ ਨਹੀਂ। ਇੱਕ ਪੜ੍ਹੀ ਲਿਖੀ ਤੇ ਸਵੈ ਨਿਰਭਰ ਔਰਤ ਲਈ ਕੱਪੜਿਆਂ ਦਾ ਰੰਗ ਉਸ ਦੇ ਅੰਦਰੂਨੀ ਦਰਦ ਦਾ ਪੈਮਾਨਾ ਨਹੀਂ ਹੁੰਦਾ। ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਸੀ, ਘਟੀਆ ਮਾਨਸਿਕਤਾ ਵਾਲੇ ਲੋਕ ਹੀ ਦੁੱਖ ਦੇ ਸਮੇਂ ਕੱਪੜਿਆਂ ਦੇ ਰੰਗ ਦੇਖਦੇ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਬਈ, Rajvir Jawanda ਦੀ ਪਤਨੀ ਤੇ ਇਹ ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਜਾਂਦੀਆਂ। ਹੁਣ ਇੱਥੇ ਆ ਜਾਓ, ਸਾਡਾ ਪੰਜਾਬ ਇੰਨਾ ਗਿਰ ਗਿਆ ਕਿਉਂਕਿ ਕਿਸੇ ਦਾ ਦਰਦ ਆਪਾਂ ਸਮਝ ਸਕਦੇ ਵੀ ਜੋ ਜਿਹਦੇ ਤੇ ਬੀਤੀ ਆ ਉਹ ਹੀ ਸਮਝ ਸਕਦਾ। ਤੇ ਪਰ ਇਹ ਸਾਡੇ ਪੰਜਾਬ ਦੇ ਲੋਕ ਕੋਈ ਮਾੜਾ ਜਿਹਾ ਸੁਰਾਖ ਮਿਲ ਜੇ, ਬਦਨਾਮ ਕਰਨ ਲੱਗੇ ਦੇਰ ਨਹੀਂ ਲਾਉਂਦੇ। ਹੁਣ ਇੱਥੇ ਕਿੱਥੇ ਤਾਂ ਉਸ ਪਰਿਵਾਰ ਦਾ ਦੁੱਖ ਜਤਾਉਣਾ ਸੀ ਵੀ ਬਹੁਤ ਮਾੜਾ ਹੋਇਆ ਹਨਾ, ਤੇ ਪਰ ਹੁਣ ਇਹ ਅਲੱਗ-ਅਲੱਗ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਲੋਕ। ਕੋਈ ਕਹਿੰਦਾ ਵੀ ਇਹ ਫਰਸ਼ ਪਾਇਆ ਹੋਇਆ ਜੀ, ਕੋਈ ਕਹਿੰਦਾ ਰੰਗ ਬਰੰਗੇ ਸੂਟ, ਚਿਹਰੇ ਦੇ ਉੱਤੇ ਮਾਸਕ ਲੱਗਿਆ ਮੂੰਹ ਤੇ ਉਹਦੇ। ਤਾਂ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਸਾਡੇ ਪੰਜਾਬ ਦੇ ਲੋਕਾਂ ਵੱਲੋਂ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਤਾਂ ਇੱਥੇ ਹੁਣ ਆ ਜਾਓ, ਇਹ ਲੋਕਾਂ ਨੂੰ ਇਹ ਨਹੀਂ ਆਉਂਦਾ, ਜਿੱਥੇ ਬਦਨਾਮ ਜਿਹਨੂੰ ਕਰਨਾ ਉਹਨੂੰ ਕਰੋ। ਜਿਵੇਂ DIG Harcharan Singh Bhullar ਵੱਡੀ ਰੈਂਕ ਦਾ ਅਧਿਕਾਰੀ, ਤੇ ਇਹਨਾਂ ਵਰਗਿਆਂ ਨੂੰ ਕਰੋ ਬਦਨਾਮ ਜਿਨ੍ਹਾਂ ਦੇ ਘਰੋਂ 7 ਕਰੋੜ ਰੁਪਈਆ ਬਰਾਮਦ ਹੁੰਦਾ, 2.5 ਕਿਲੋ ਸੋਨਾ, ਉੱਥੇ ਟਿੱਪਣੀਆਂ ਕਰੋ ਜਾ ਕੇ। ਤੇ ਕਿਸੇ ਦੇ ਪਰਿਵਾਰ ਨੂੰ ਜੇ ਕੋਈ ਦੁੱਖ ਨਹੀਂ ਕਿਸੇ ਦਾ ਵੰਡਾਉਣਾ, ਤਾਂ ਕਿਸੇ ਦਾ ਦੁੱਖ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ। ਤਾਂ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਜਿਹੜੇ ਕਮੈਂਟ ਕੋਈ ਕਰਦੇ ਆ ਇਹ ਗਲਤ ਜਾਂ ਕੋਈ ਗਲਤ ਸ਼ਬਦ ਬੋਲ ਰਹੇ ਆ ਵੀ, ਕਿਉਂਕਿ ਕਿਸੇ ਦੇ ਪਰਿਵਾਰ ਦਾ ਦਰਦ ਬਈ ਉਹ ਦਾ ਪਰਿਵਾਰ ਸਮਝ ਸਕਦਾ, ਨਾ ਕਿ ਕੋਈ ਹੋਰ। ਤਾਂ ਇਹ ਸਾਡੇ ਪੰਜਾਬ 'ਚ ਇੱਕ ਬਹੁਤ ਵੱਡੀ ਘਾਟ ਆ। ਜਿੱਥੇ ਬਦਨਾਮ ਜਿਹਨੂੰ ਕਰਨਾ ਸਰਕਾਰਾਂ ਨੂੰ ਕਰੋ, ਜਿਹੜੀਆਂ ਨੇ ਚਿੱਟੇ ਵਿਕਾਏ, ਸਾਡੇ ਨੌਜਵਾਨ ਕੜੀ ਵਰਗੇ ਗੱਭਰੂ ਜਹਾਨ ਤੋਂ ਤੁਰ ਗਏ, ਤਾਂ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਕ੍ਰਾਈਮ ਪੰਜਾਬ ਪੁਲਿਸ 'ਚ ਜਿੰਨਾ ਐਤਕੀ ਹੋਇਆ ਨਾ, ਇੰਨਾ ਕਿਤੇ ਵੀ ਨਹੀਂ ਹੋਇਆ। ਯੁੱਧ ਨਸ਼ਾ ਵਿਰੁੱਧ ਦੇ ਵਿੱਚ ਵੱਡੇ ਵੱਡੇ ਅਫਸਰ ਫੜੇ ਜਾਂਦੇ। ਹੁਣ DIG Harcharan Singh Bhullar ਦਾ ਮਾਮਲਾ ਹਾਈਲਾਈਟ ਖਬਰ ਮੁੱਦਾ ਬਣ ਚੁੱਕੀ ਹੈ ਤੇ ਉਹ ਤੁਸੀਂ ਸ਼ਾਇਦ ਸੁਣਦੇ ਹੋਵੋਗੇ ਸਾਰੇ। ਤੇ ਹੁਣ ਜੇ ਗੱਲ ਕਰੀਏ ਇਸ ਪਰਿਵਾਰ ਨੂੰ ਲੈ ਕੇ, ਇਹ ਲੋਕਾਂ ਦਾ ਕੀ ਕਹਿਣਾ, ਹੁਣ Rajvir Jawanda ਦੇ ਮਰਨ ਤੋਂ ਬਾਅਦ ਕਹਿੰਦੇ ਆ ਵੀ ਇਹ ਚਿੱਟਾ ਸੂਟ ਕਿਉਂ ਨਹੀਂ ਪਾਇਆ ਜੀ। ਉਸ ਦਿਨ ਵੀ ਮੈਂ ਇੱਕ ਵੀਡੀਓ ਅਪਲੋਡ ਕਰੀ ਸੀ ਆਪਣੇ ਚੈਨਲ ਤੋਂ ਵੀ ਚਿੱਟਾ ਸੂਟ ਕਿਉਂ ਨਹੀਂ ਪਾਇਆ ਉਹਨੇ। ਤੁਸੀਂ ਇਹ ਦੱਸੋ, ਪਹਿਲਾਂ ਤਾਂ ਕਿਸੇ ਦੇ ਘਰੇ ਅਚਾਨਕ ਕੋਈ ਘਟਨਾ ਵਾਪਰ ਜੇ, ਕੋਈ ਨਹੀਂ ਕੁਛ ਨਹੀਂ ਸੁੱਝਦਾ ਉਹਨੂੰ ਲੀੜੇ ਕੱਪੜੇ ਦਾ। ਜੇ ਹੁਣ ਉਹ ਪੜ੍ਹੀ ਲਿਖੀ ਆ ਤੇ ਜੇ ਕੋਈ ਲੀੜਾ ਕੱਪੜਾ ਪਾ ਲਿਆ, ਇਹਦੇ ਉੱਤੇ ਟਿੱਪਣੀਆਂ ਨਹੀਂ ਕੀਤੀਆਂ ਜਾਂਦੀਆਂ। ਸਾਡੇ ਪੰਜਾਬ ਦੇ ਲੋਕਾਂ 'ਚ ਬਹੁਤ ਵੱਡੀ ਘਾਟ ਆ। ਤਾਂ ਬਾਈ ਤੁਹਾਡਾ ਕੀ ਕਹਿਣਾ Rajvir Jawanda ਦੀ ਪਤਨੀ ਨੂੰ ਲੈ ਕੇ ਤੇ ਇਹ ਲੋਕਾਂ ਨੂੰ ਲੈ ਕੇ? ਤੁਸੀਂ ਵੀ ਆਪਣੇ ਕਮੈਂਟ ਵਿਚਾਰ ਜ਼ਰੂਰ ਰੱਖੋ ਤਾਂ ਕਿ ਸਾਨੂੰ ਵੀ ਪਤਾ ਲੱਗੇ ਸਾਡੇ ਪੰਜਾਬ ਦੇ ਲੋਕ ਕਿੰਨਾ ਕੁ ਉਹਨਾਂ ਨੂੰ ਪਿਆਰ ਕਰਦੇ ਆ, ਕਿੰਨੇ ਕੁ ਨਫ਼ਰਤ ਕਰਨ ਵਾਲੇ ਆ। ਕਮੈਂਟ ਜ਼ਰੂਰ ਰੱਖੋ ਜੀ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।